ਬੀਤੇ ਦਿਨੀ ਪੰਜਾਬ ਦੇ ਕਸਬਾ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਵਿਖੇ ਸ਼ਹੀਦ Udham Singh ਦੇ ਸਟੈਚੂ ਨਾਲ ਹੋਈ ਬੇਅਦਬੀ ਨੂੰ ਲੈ ਕੇ ਹਲਕਾ ਪੂਰਬੀ Ludhiana ਤੋਂ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਨੇ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਸ਼ਹੀਦ Udham Singh ਜੀ ਦੀ ਪੂਰੇ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਜਿਸ ਵੀ ਵਿਅਕਤੀ ਨੇ ਇਹ ਘਟੀਆ ਹਰਕਤ ਕੀਤੀ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਫਾਜ਼ਿਲਕਾ ਦੇ ਵਿੱਚ ਊਧਮ ਸਿੰਘ ਜੀ ਦਾ ਅਪਮਾਨ ਹੋਇਆ ਜੀ, ਜਿਹੜੀ ਉਹ ਪਿਸਤੌਲ ਦੇ ਵਿੱਚ ਜਿਹੜੀ ਹੱਥ ਤੋੜਿਆ ਗਿਆ, ਕਿ ਕਿਸ ਤਰ੍ਹਾਂ ਦੀ ਕਾਰਵਾਈ?
ਬਹੁਤ ਬਹੁਤ ਮਾੜੀ ਘਟਨਾਵਾਂ ਤੇ ਸ਼ਰਤਾ ਸ਼ਰਾਰਤੀ ਅਨਸਰਾਂ ਦੇ ਇਹ ਕਾਰੇ ਜਿਹੜੇ ਨੇ ਕਦੇ ਵੀ ਸਫਲ ਨਹੀਂ ਹੋਣੇ, ਕਿਉਂਕਿ ਜਿਹੜੇ ਪੰਜਾਬ ਨੂੰ ਹਮੇਸ਼ਾ ਸ਼ਰਾਰਤੀ ਅਨਸਰ ਮਤਲਬ ਕਿ ਮਤਲਬ ਕਿ ਖਤਮ ਕਰਨਾ ਚਾਹੁੰਦੇ ਆ, ਪੰਜਾਬ ਨੂੰ ਮਤਲਬ ਕਿ ਇੱਕ ਜੰਗ ਵੱਲ ਧੱਕਣਾ ਚਾਹੁੰਦੇ ਆ, ਪਰ ਜਿਹੜੇ ਪੰਜਾਬੀ ਨੇ ਬਹੁਤ ਸੂਝਵਾਨ ਨੇ, ਬਹੁਤ ਸਮਝਦਾਰ ਨੇ ਤੇ ਹਮੇਸ਼ਾ ਭਾਈਚਾਰਾ ਬਣਾ ਕੇ ਚੱਲੇ ਨੇ। ਹਮੇਸ਼ਾ ਪੰਜਾਬ ਤੋਂ ਜਦੋਂ ਵੀ ਕੋਈ, ਚਾਹੇ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਨੱਬੇ ਪਰਸੈਂਟ ਪੰਜਾਬੀਆਂ ਦਾ ਯੋਗਦਾਨ ਆ ਪੰਜ ਮਤਲਬ ਕਿ ਦੇਸ਼ ਦੀ ਆਜ਼ਾਦੀ ਵਾਸਤੇ, ਔਰ ਜੇ ਹਰੀ ਕ੍ਰਾਂਤੀ ਦੀ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜੇ ਕਿਸਾਨੀ ਬਿੱਲ ਮਾਫ ਕਰਾਉਣ ਦੀ ਗੱਲ ਕਰਦੇ ਹਾਂ, ਸਭ ਤੋਂ ਬੜਾ ਯੋਗਦਾਨ ਪੰਜਾਬੀ ਦਾ। ਹਮੇਸ਼ਾ ਪੰਜਾਬੀਆਂ ਨੇ ਹਮੇਸ਼ਾ ਨਵੀਂ ਪਹਿਲ ਕੀਤੀ ਹੈ ਤੇ ਐਸੇ ਅਨਸਰਾਂ ਨੂੰ ਬਿਲਕੁਲ ਸਜ਼ਾ ਵੀ ਮਿਲੂਗੀ। ਤੇ ਮੈਂ ਸਰਕਾਰ ਤੱਕ ਇਹਦੀ ਜਿਹੜੇ ਇਹ ਮਾੜਾ ਕਾਰਾ ਕੀਤਾ ਤੇ ਪਹੁੰਚਾਉਣਾ ਇਹਦੀ, ਤੇ ਜ਼ਰੂਰ ਐਸੇ ਨੂੰ ਸਜ਼ਾ ਵੀ ਮਿਲੂ ਤੇ ਅੱਗੇ ਆਉਣ ਵਾਲੇ ਸਮੇਂ 'ਚ ਤਾਂ ਕਿ ਐਸਾ ਕੋਈ ਕਾਰਾ ਨਾ ਕਰ ਸਕਣ, ਉਹਦਾ ਵੀ ਹੱਲ ਕੀਤਾ ਜਾਵੇ।
ਅਬੋਹਰ ਚੌਂਕ ਦੇ ਵਿੱਚ ਇੱਕ ਮੂਰਤੀ ਸ਼ਹੀਦ Udham Singh ਦੀ ਆਦਮਕਦ ਜਿਹੜੀ ਸੀ, ਉਹਦਾ ਇਨੋਗਰੇਟ ਕੀਤਾ ਸੀਗਾ ਤੇ ਪਿਛਲੇ ਦਿਨੀ ਕੁਝ ਸ਼ਰਾਰਤੀ ਅਨਸਰਾਂ ਨੇ ਉਹ ਸ਼ਹੀਦ Udham Singh ਦੇ ਹੱਥ 'ਚ ਜੋ ਪਿਸਤੌਲ ਫੜਿਆ ਸੀਗਾ, ਉਹ ਤੋੜ ਦਿੱਤਾ। ਤੇ ਉਹਦੇ ਵਾਸਤੇ ਜਿਹੜੀ ਸਾਡੀ ਜਿੰਨੇ ਵੀ ਮਤਲਬ ਕ- ਕੰਬੋਜ ਸੰਸਥਾ ਹੈਗੀਆਂ ਨੇ ਜਾਂ ਕੰਬੋਜ ਬਰਾਦਰੀ ਵੱਲੋਂ ਤੇ ਬਹੁਤ ਰੋਸ ਪਾਇਆ ਜਾ ਰਿਹਾ। ਤੇ ਅਸੀਂ ਅੱਜ ਐਮਐਲਏ ਸਾਹਿਬ ਨੂੰ ਵੀ ਮਤਲਬ ਉਸ ਚੀਜ਼ ਦਾ ਮਤਲਬ ਰੋਸ ਪੱਤਰ ਦਿੱਤਾ ਵੀ ਤੁਸੀਂ ਸਰਕਾਰ ਕੋਲੇ ਆਵਾਜ਼ ਉਠਾਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹਾ ਮਤਲਬ ਘਿਨਾਉਣੀਆਂ ਹਰਕਤਾਂ ਕਰਕੇ ਕਿਸੇ ਵੀ ਸ਼ਹੀਦ ਦੀ ਮੂਰਤੀ, ਚਾਹੇ ਸ਼ਹੀਦ Udham Singh ਆ, ਚਾਹੇ ਸ਼ਹੀਦ ਭਗਤ ਸਿੰਘ ਆ, ਉਹਦੇ ਨਾਲ ਇਹੋ ਜਿਹੀ ਕੋਈ ਮਤਲਬ ਘਿਨਾਉਣੀ ਹਰਕਤ ਨਾ ਕਰੇ, ਉਹਦੀ ਜਿਹੜੀ ਬੇਅਦਬੀ ਨਾ ਕਰੇ। ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਜਿਹੜਾ ਮੰਗ ਪੱਤਰ ਹੈ ਕਿ ਤੁਹਾਡਾ ਸਰਕਾਰ ਤੱਕ ਪਹੁੰਚਾ ਦਿੰਦੇ ਹਾਂ ਤੇ ਉਹ ਜਿੰਨੇ ਵੀ ਜੋ ਦੋਸ਼ੀ ਹੋਣਗੇ, ਉਹਨਾਂ ਦਾ ਕਾਰਵਾਈ ਕੀਤੀ ਜਾਊਗੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।